ਤੁਹਾਨੂੰ ਤੁਹਾਨੂੰ ਜੇ ਆਪਾਂ ਸਾਲ ਕਹੀਏ, ਕਿੰਨੇ ਪੱਚੀ ਤੀਹ ਸਾਲ ਹੋ ਗਏ?
ਇਹ ਮੈਨੂੰ ਛੱਬੀਵਾਂ ਸਾਲ ਹੈ ਜੀ।
ਛੱਬੀ ਸਾਲ ਹੋ ਗਏ ਇਸ ਇਹ ਛੱਬੀ ਸਾਲ ਹੋ
ਹਾਂਜੀ, ਅੱਜ ਦਾ ਮਤਲਬ ਮਿਲਾ ਕੇ ਮੈਨੂੰ ਛੱਬੀ ਛੱਬੀ ਸਾਲ। ਬੋਲਣਾ ਮੇਰੇ ਫੌਜੀ ਸਾਹਿਬ ਦਾ, ਫਾਦਰ ਸਾਹਿਬ ਦਾ ਬਹੁਤ ਬੜਾ ਮੇਰੇ 'ਤੇ ਯੋਗਦਾਨ ਰਿਹਾ। ਐਕਚੁਅਲੀ ਕੀ ਸੀ ਵੀ ਜਦੋਂ ਮੈਂ ਰਾਤ ਨੂੰ ਉਹਨਾਂ ਦੇ ਪੈਰ ਦਬਾਉਂਦਾ ਹੁੰਦਾ ਸੀਗਾ, ਉਹ ਸਾਨੂੰ ਹਰ ਕਿਸਮ ਦੀ ਧਾਰਮਿਕ ਕਹਾਣੀਆਂ ਸੁਣਾਉਂਦੇ ਹੁੰਦੇ ਸੀਗੇ।
ਹੂੰ ਹੂੰ
ਇੱਕ ਵਾਰੀ ਉਹਨਾਂ ਨੇ ਗੁਰੂ ਤੇਗ ਬਹਾਦਰ ਜੀ, ਗੁਰੂ ਗੋਬਿੰਦ ਸਿੰਘ ਜੀ ਬਾਰੇ ਦੱਸਿਆ ਵੀ ਅਗਰ ਅੱਜ ਗੁਰੂ ਗੋਬਿੰਦ ਸਿੰਘ ਜੀ ਜਾਂ ਗੁਰੂ ਤੇਗ ਬਹਾਦਰ ਜੀ ਮਤਲਬ ਸਾਡੇ ਵਾਸਤੇ ਏਡੀ ਬੜੀ ਕੁਰਬਾਨੀ ਨਾ ਦਿੰਦੇ, ਵੀ ਮੇਰਾ ਖਿਆਲ ਕਹਿੰਦੇ ਵੀ ਹਿੰਦੁਸਤਾਨ 'ਚ ਹਿੰਦੂ ਨਜ਼ਰ ਨਹੀਂ ਆਉਣੇ ਸੀ।
ਹੂੰ ਹੂੰ ਨਹੀਂ, ਜਿਵੇਂ ਇੰਨੀ ਕੁਆਂਟਲ ਦੀ ਕੁਆਂਟਲ ਬਰਫ਼ ਜਦੋਂ ਘਰੇ ਆਂਦੀ, ਕੋਈ ਜਿਵੇਂ ਪੁੱਛਦੇ ਤਾਂ ਤੁਸੀਂ ਕਿਵੇਂ?
ਮੈਂ ਐਕਚੁਅਲੀ ਕੀ ਹੈ ਜੀ, ਜਿਵੇਂ ਐਕਟੀ ਵੀ ਬਰਫ਼ ਆਈ ਆ, ਪਹਿਲੇ ਮੈਂ ਗਲੀ 'ਚ ਅੱਜ ਦੇਖ ਰਿਹਾ ਸੀਗਾ ਵੀ ਕੋਈ ਗਲੀ 'ਚ ਹੈ ਤਾਂ ਨਹੀਂ, ਉਹ ਤਾਂ ਮੈਂ ਫਿਰ ਉਸ ਨੂੰ ਕਹਿੰਦਾ ਸੀਗਾ ਵੀ ਯਾਰ ਮੈਨੂੰ ਦੇ ਲਿਆ ਕੇ।
ਅੱਛਾ। ਹੂੰ। ਪਰ ਮੈਨੂੰ ਲੱਗਦਾ ਕਿ ਇਹ ਇਹ ਜਿਹੜੀ ਵੀਡੀਓ ਹੈ ਨਾ, ਇਹ ਜਿਹੜੀ ਇੰਟਰਵਿਊ ਗੱਲਬਾਤ ਹੈ, ਇਹ ਹਰ ਇੱਕ ਮੋਬਾਈਲ ਦੇ ਵਿੱਚ ਹੋਣੀ ਚਾਹੀਦੀ ਹੈ ਔਰ ਮਾਪਿਆਂ ਨੂੰ ਇਹ ਫਰਜ਼ ਬਣਾ ਕੇ ਨਾ ਇਹ ਦਿਖਾਣੀ ਚਾਹੀਦੀ ਹੈ ਬੱਚਿਆਂ ਨੂੰ ਕਿ ਇਹ ਭਾਈਚਾਰਕ ਸਾਂਝ ਹੈ, ਇਹ ਇਹ ਪੰਜਾਬ ਹੈ। ਤੁਸੀਂ ਦੇਖੋ,
ਇੱਕ ਗੱਲ ਦੱਸਦਾ ਵੀ ਮੇਰੇ ਕਿਸੇ ਵੀ ਯਾਰ ਦੋਸਤ ਨੂੰ ਮੇਰੇ ਇਸ ਦੇ ਬਾਰੇ ਪਤਾ ਨਹੀਂ ਸੀ।
ਹੁਣ ਹੁਣ ਲੱਗ ਜਾਣਾ ਸਭ ਨੂੰ ਪਤਾ।
ਹਾਂਜੀ, ਬਸ ਪਿਛਲੇ ਸਾਲ ਤੋਂ ਹੋਇਆ ਜਾਂ ਸਿਰਫ ਇੱਕ ਮੇਰੇ ਮਦਰ ਨੂੰ ਪਤਾ ਸੀਗਾ।
ਹੂੰ। ਅੱਛਾ।
ਜਦੋਂ ਮੈਂ ਮਤਲਬ ਨਹਾਉਂਦਾ ਹੁੰਦਾ ਸੀ, ਮੇਰੇ ਮਦਰ ਨੂੰ ਜ਼ਰੂਰ ਪਤਾ ਸੀ।
ਹੂੰ
ਉਹ ਉਹ ਕਿਉਂਕਿ ਇਸ ਕਰਕੇ ਪਤਾ ਲੱਗ ਗਿਆ ਸੀ ਉਹਨਾਂ ਨੂੰ, ਉਹ ਉਹਨਾਂ ਨੇ ਮੇਰਾ ਹੱਥ ਰੱਖ ਕੇ ਨਾ ਆਪਣੇ ਸਿਰ ਦੇ ਉੱਤੇ ਮੈਨੂੰ ਕਸਮ ਖਿਲਾਈ ਸੀ ਵੀ ਤੂੰ ਮੈਨੂੰ ਦੱਸ ਕੀ ਗੱਲ ਆ। ਫਿਰ ਮੈਂ ਉਹਨਾਂ ਨੂੰ ਕਿਹਾ ਸੀ ਵੀ ਸਾਡੇ ਵਾਸਤੇ ਛੋਟੇ ਸਾਹਿਬਜ਼ਾਦਿਆਂ ਨੇ ਇੰਨਾ ਕੁਛ ਕੀਤਾ, ਵੀ ਉਹ ਦਰਦ ਨੂੰ ਅਹਿਸਾਸ ਕਰਨ ਦਾ ਮਾਰਾ ਵੀ ਮੈਂ ਤਾਂ ਮਤਲਬ ਇਹ ਨਾ।
ਵਾਹ ਵਾਹ। ਹੂੰ
ਹੁਣ ਦੇਖੋ ਤੁਸੀਂ ਇੱਕ ਚੀਜ਼ ਨੋਟ ਕੀਤੀ ਹੋਏਗੀ ਵੀ ਨਹਾ ਕੇ ਹਟੇ ਹਾਂ ਵੀ ਉਹ ਮਤਲਬ ਕੋਈ ਕੰਮ ਨਹੀਂ, ਮਤਲਬ ਇੱਕ ਜਵਾਲਾ ਮੁਖੀ ਜਿਵੇਂ ਅੰਦਰੋਂ ਮਤਲਬ ਉਹ ਇਸ ਤਰ੍ਹਾਂ ਦਾ
ਹੂੰ ਕੋਈ ਕੰਬਣੀ ਨਹੀਂ, ਕੋਈ ਠੰਡ ਨਹੀਂ, ਕੋਈ ਕੁਛ ਨਹੀਂ। ਨਹੀਂ, ਵੈਸੇ ਠੰਡ ਦਾ ਅਹਿਸਾਸ ਵੀ ਨਹੀਂ ਹੁੰਦਾ।
ਤੁਹਾਡੇ ਸਾਹਮਣੇ ਸਰ, ਮਤਲਬ ਵੈਸੇ ਤਾਕਤ ਦੇ ਦਿੰਦੇ ਕੋਈ।
ਹਾਂ। ਹੂੰ।
ਸੱਚੇ ਪਾਤਸ਼ਾਹ ਮੈਨੂੰ ਬਲ ਬੁੱਧੀ ਦੇਈਂ, ਸੱਚੇ ਪਾਤਸ਼ਾਹ ਤੇਰੇ ਬਤਾਏ ਹੋਏ ਰਸਤਿਆਂ ਦੇ ਉੱਤੇ ਮੈਂ ਇਸ ਤਰ੍ਹਾਂ ਚੱਲਦਾ ਰਹਾਂ।
ਬੱਚਿਆਂ ਨੂੰ, ਮਾਪਿਆਂ ਨੂੰ, ਚਾਹੇ ਕੋਈ ਹਿੰਦੂ ਸਿੱਖ ਦੀ ਗੱਲ ਨਹੀਂ, ਉਹਨਾਂ ਨੂੰ ਚਾਹੀਦਾ ਕਿ ਬੱਚਿਆਂ ਨੂੰ ਆਪਣੀਆਂ ਜਿਹੜੀਆਂ ਕੁਰਬਾਨੀਆਂ ਹੋਈਆਂ ਨੇ ਉਸ ਮਾਣ ਮੱਤੇ ਇਤਿਹਾਸ ਬਾਰੇ ਜ਼ਰੂਰ ਦੱਸਣਾ ਚਾਹੀਦਾ।
ਹਾਂ, ਬਿਲਕੁਲ ਲਾਜ਼ਮੀ ਦੱਸਣਾ ਚਾਹੀਦਾ ਜੀ, ਕਿਉਂਕਿ ਬੱਚਿਆਂ ਨੂੰ ਪਤਾ ਲੱਗਣਾ ਚਾਹੀਦਾ ਵੀ ਸਾਡੇ ਗੁਰੂਆਂ ਨੇ ਸਾਡੇ ਵਾਸਤੇ ਕਿਆ ਕੀਤਾ।
ਹੂੰ ਹੂੰ
ਠੀਕ ਹੈ। ਨਹੀਂ, ਅੱਜ ਕੱਲ੍ਹ ਤਾਂ ਜਿਵੇਂ ਬੱਚੇ ਮੋਬਾਇਲ ਲਗਾ ਕੇ ਸਾਰਾ ਦਿਨ ਚਲਾ ਲਿਆ, ਬੱਚਿਆਂ ਦਾ ਦੇਖ ਲਿਆ, ਵੀ ਇਹ ਦਿਨਾਂ ਦੇ ਵਿੱਚ ਮਤਲਬ ਮੈਨੂੰ ਇੰਨਾ ਵੀ ਲੋਕਾਂ ਦੇ ਟੀ ਵੀ ਵੀ ਬੰਦ ਹੋ ਜਾਣੇ ਚਾਹੀਦੇ ਆ।
ਹੂੰ ਹੂੰ
ਮੇਰੇ ਕਿਸੇ ਵੀ ਯਾਰ ਦੋਸਤ ਨੂੰ ਮੇਰੇ ਇਸ ਦੇ ਬਾਰੇ ਪਤਾ ਨਹੀਂ ਸੀ।
ਹੁਣ ਹੁਣ ਲੱਗ ਜਾਣਾ ਸਭ ਨੂੰ ਪਤਾ।
ਹਾਂਜੀ, ਬਸ ਪਿਛਲੇ ਸਾਲ ਤੋਂ ਹੋਇਆ ਜਾਂ ਸਿਰਫ ਇੱਕ ਮੇਰੇ ਮਦਰ ਨੂੰ ਪਤਾ ਸੀਗਾ।
ਹੂੰ। ਅੱਛਾ।
ਜਦੋਂ ਮੈਂ ਮਤਲਬ ਨਹਾਉਂਦਾ ਹੁੰਦਾ ਸੀ, ਮੇਰੇ ਮਦਰ ਨੂੰ ਜ਼ਰੂਰ ਪਤਾ ਸੀ।
ਹੂੰ
ਉਹ ਉਹ ਕਿਉਂਕਿ ਇਸ ਕਰਕੇ ਪਤਾ ਲੱਗ ਗਿਆ ਸੀ ਉਹਨਾਂ ਨੂੰ, ਉਹ ਉਹਨਾਂ ਨੇ ਮੇਰਾ ਹੱਥ ਰੱਖ ਕੇ ਨਾ ਆਪਣੇ ਸਿਰ ਦੇ ਉੱਤੇ ਮੈਨੂੰ ਕਸਮ ਖਿਲਾਈ ਸੀ ਵੀ ਤੂੰ ਮੈਨੂੰ ਦੱਸ ਕੀ ਗੱਲ ਆ। ਫਿਰ ਮੈਂ ਉਹਨਾਂ ਨੂੰ ਕਿਹਾ ਸੀ ਵੀ ਸਾਡੇ ਵਾਸਤੇ ਛੋਟੇ ਸਾਹਿਬਜ਼ਾਦਿਆਂ ਨੇ ਇੰਨਾ ਕੁਛ ਕੀਤਾ, ਵੀ ਉਹ ਦਰਦ ਨੂੰ ਅਹਿਸਾਸ ਕਰਨ ਦਾ ਮਾਰਾ ਵੀ ਮੈਂ ਤਾਂ ਮਤਲਬ ਇਹ ਨਾ ਨਹਾਉਣਾ ਸ਼ੁਰੂ ਕੀਤਾ।
ਵਾਹ ਵਾਹ। ਤੇ ਤੁਹਾਡੇ ਮਿਸਿਸ ਦਾ ਕੀ ਰਿਸਪੌਂਸ ਸੀ ਜਦੋਂ ਉਹਨਾਂ ਨੂੰ ਪਤਾ ਉਦੋਂ ਲੱਗਿਆ ਸ਼ੁਰੂਆਤੀ ਦੌਰ ਦੇ ਵਿੱਚ?
ਮਿਸਿਜ ਨੂੰ ਵੀ ਮਿਸਿਜ ਨੂੰ ਵੀ ਮੇਰਾ ਪਿਛਲੇ ਸਾਲ ਪਤਾ ਲੱਗਿਆ।
ਇੰਨੇ ਸਾਲ ਪਤਾ ਹੀ ਨਹੀਂ ਲੱਗਣ ਦਿੱਤਾ?
ਨਹੀਂ, ਮੈਂ ਕਦੀ ਕਿਸੇ ਨੂੰ ਨਾ, ਮੇਰਾ ਬੜਾ ਜ਼ਬਰਦਸਤ ਹਾਜ਼ਮਾ ਹੈ ਜੀ।
ਅੱਛਾ।
ਮੈਂ ਜੇ ਕੋਈ ਅੱਛਾ ਕੰਮ ਕਰ ਰਿਹਾ, ਮੈਂ ਕਦੀ ਕਿਸੇ ਨੂੰ ਮਤਲਬ ਬਤਾ
ਹੂੰ। ਨਹੀਂ, ਜਿਵੇਂ ਇੰਨੀ ਕੁਆਂਟਲ ਦੀ ਕੁਆਂਟਲ ਬਰਫ਼ ਜਦੋਂ ਘਰੇ ਆਂਦੀ, ਕੋਈ ਜਿਵੇਂ ਪੁੱਛਦੇ ਤਾਂ ਤੁਸੀਂ ਕਿਵੇਂ?
ਮੈਂ ਐਕਚੁਅਲੀ ਕੀ ਹੈ ਜੀ, ਜਿਵੇਂ ਐਕਟੀ ਵੀ ਬਰਫ਼ ਆਈ ਆ, ਪਹਿਲੇ ਮੈਂ ਗਲੀ 'ਚ ਅੱਜ ਦੇਖ ਰਿਹਾ ਸੀਗਾ ਵੀ ਕੋਈ ਗਲੀ 'ਚ ਹੈ ਤਾਂ ਨਹੀਂ।
ਅੱਛਾ।
ਉਹ ਤਾਂ ਮੈਂ ਫਿਰ ਉਸ ਨੂੰ ਕਹਿੰਦਾ ਸੀਗਾ ਵੀ ਯਾਰ ਮੈਨੂੰ ਦੇ ਲਿਆ ਕੇ।
ਹੂੰ।
ਤਾਂ ਜੇ ਕੋਈ ਬੱਚਾ ਦੇਖਦਾ ਸੀ, ਜੋ ਪੁੱਛਦੇ ਸੀਗੇ, ਆਏ ਆ ਇੱਕ ਦੋ ਗੁਆਂਢੀ ਵੀ ਯਾਰ ਇਹ ਬਰਫ਼ ਕੀ ਕਰਨੀ ਆ, ਮੈਂ ਕਿਹਾ ਯਾਰ ਚਿੜੀਆਂ ਉਹਨਾਂ ਨੂੰ ਰਾਤ ਨੂੰ ਗਰਮੀ ਲੱਗਦੀ ਆ, ਵੀ ਇਸ ਕਰਕੇ ਮਤਲਬ ਦੱਸਿਆ ਮੈंने ਹਜੇ ਵੀ ਨਹੀਂ।
ਹੂੰ।
ਇਹ ਤੁਹਾਡਾ ਚੈਨਲ ਆ ਗਏ, ਤੁਸੀਂ ਪਤਾ ਨਹੀਂ ਕਿਵੇਂ ਮੇਰੇ ਤੱਕ ਪਹੁੰਚ ਗਏ। ਮੈਂ ਤਾਂ ਐਕਚੁਅਲੀ ਇਸ ਦੇ ਕਾਬਲ ਨਹੀਂ ਸੀ ਵੀ ਮੈਂ ਜਿਹੜਾ ਕਿਸ
ਨਹੀਂ, ਇਹ ਤੁਹਾਡਾ ਵੱਡਾ ਪਾਨਾ। ਤੇ ਫਤਿਹਗੜ੍ਹ ਸਾਹਿਬ ਵੀ ਜਾਂਦੇ ਹੁੰਦੇ ਹੋ ਮੱਥਾ ਟੇਕਣ ਇਹਨਾਂ ਦਿਨਾਂ 'ਚ ਜਾਂ ਪਹਿਲਾਂ?
ਮੈਂ ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਮੈਂ ਇਸ ਦਿਨਾਂ ਦੇ ਵਿੱਚ ਨਹੀਂ ਜਾਂਦਾ ਜੀ, ਮੈਂ ਤੁਹਾਨੂੰ ਊਈਂ ਝੂਠ ਬੋਲਾਂ।
ਅੱਛਾ, ਠੀਕ ਹੈ।
ਮੈਂ ਜਾਂਦਾ ਮਗਰ ਜਦੋਂ ਆਮ ਦਿਨਾਂ ਦੇ ਉਹਦੇ ਵਿੱਚ ਕੀ ਹੁੰਦਾ ਸੀਗਾ, ਉਹਦੇ ਵਿੱਚ ਵੀ ਮੇਰੇ ਫਾਦਰ ਸਾਹਿਬ ਨੇ ਮੈਨੂੰ ਕੁਝ ਗੱਲਾਂ ਦੱਸੀਆਂ ਸੀ ਵੀ ਅਗਰ ਤੁਸੀਂ ਕਿਸੇ ਕੋਲ ਵੀ ਮਤਲਬ ਜਾ ਰਹੇ ਆ, ਕਿਸੇ ਗੁਰੂ ਕੋਲੇ ਜਾ ਰਹੇ ਆ, ਕਿਤੇ ਜਾ ਰਹੇ, ਵੀ ਉਹ ਐਸੀ ਜਗ੍ਹਾ ਮਤਲਬ ਗੱਲ ਕਰਨੀ ਚਾਹੀਦੀ ਹੈ ਵੀ ਉਹ ਜਦੋਂ ਤੁਸੀਂ ਗੱਲ ਉਹਨਾਂ ਨਾਲ ਕਰੋ, ਉਹ ਤੁਹਾਡਾ ਵੈਸੇ ਤਾਂ ਉਹ ਸਾਰੀ ਦੁਨੀਆ ਦਾ ਮਤਲਬ ਧਿਆਨ ਰੱਖਣਾ, ਮਤਲਬ ਜਿਹੜੀ ਉਹਨਾਂ ਦੀ ਸਿੱਖਿਆ ਸੀ ਉਹ ਇਸ ਤਰ੍ਹਾਂ ਸੀ ਵੀ ਜਦੋਂ ਤੁਸੀਂ ਗੱਲ ਕਰੋ ਉਹਨਾਂ ਨਾਲ ਵੀ ਉਹ ਬੰਦਾ, ਜਿਵੇਂ ਤੁਹਾਨੂੰ ਮੈਂ ਇੰਟਰਵਿਊ ਤੁਸੀਂ ਲੈ ਰਹੇ ਹੋ, ਤੁਹਾਡਾ ਧਿਆਨ ਮੇਰੇ ਕੰਨੀ, ਮੇਰਾ ਰੋ ਵੀ ਉਹ ਐਵੇਂ ਮਾਲਕ ਨੂੰ ਜਦੋਂ ਆਪਾਂ ਆਪਣੇ ਦਰਦ ਦੱਸੀਏ ਵੀ ਮਾਲਕਾ ਤਾਂ ਨੇ ਸਾਡੇ ਲਈ ਇੰਨਾ ਕੁਝ ਕੀਤਾ, ਵੀ ਉਹ ਭੀੜ ਭੜੱਕੇ ਦੇ ਵਿੱਚ ਇਹ ਆ ਵੀ ਤੁਸੀਂ ਦੋ ਮਿੰਟ ਖੜ੍ਹੇ ਹੀ ਨਾਲ ਦੀ ਨਾਲ ਅਗਲੇ ਸੰਗਤ ਨੂੰ ਕਹੇਗਾ ਕਿ ਵੀ ਇਸ ਤਰ੍ਹਾਂ ਮੇਰਾ ਵਿਚਾਰ ਐਸੇ ਆ।
ਆਮ ਦਿਨਾਂ ਦੇ ਵਿੱਚ। ਹੂੰ। ਹੂੰ।
ਇਹੀ ਚੀਜ਼ ਮੈਂ ਆਪਣੇ ਬੇਟੇ ਨੂੰ ਦੱਸ ਰਿਹਾ ਵੀ ਯਾਰ ਜੇ ਤੂੰ ਕਰੇਂਗਾ ਤਾਂ ਇਸ ਤਰ੍ਹਾਂ ਕਰ।
ਹੂੰ।